ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhagat Namdev ji ਦਾ ਜਨਮ ਬਾਰਾਂ ਸੌ ਸੱਤਰ ਈਸਵੀ ਵਿੱਚ ਮਹਾਰਾਸ਼ਟਰ ਦੇ ਪਿੰਡ ਨਰਸੀ ਬਾਹਮਣੀ ਵਿੱਚ ਹੋਇਆ। ਆਪ ਆਪਣੇ ਪੁਰਖਿਆਂ ਵਾਂਗ ਕੱਪੜੇ ਰੰਗਣ ਅਤੇ ਕੱਪੜੇ ਸੀਣ ਦਾ ਕੰਮ ਕਰਦੇ ਸਨ। ਆਪ ਹੱਥਾਂ ਨਾਲ ਕਿਰਤ ਕਰਦੇ ਅਤੇ ਮਨ ਸਦਾ ਪ੍ਰਭੂ ਭਗਤੀ ਵਿੱਚ ਲੀਨ ਰੱਖਦੇ ਸਨ। ਸੰਤ ਗਿਆਨੇਸ਼ਵਰ ਦੇ ਨਾਲ ਆਪ ਜੀ ਨੇ ਮਹਾਰਾਸ਼ਟਰ ਦਾ ਭਰਮਣ ਕੀਤਾ, ਭਗਤੀ ਗੀਤ ਰਚੇ ਅਤੇ ਆਮ ਜਨਤਾ ਨੂੰ ਪ੍ਰਭੂ ਭਗਤੀ ਦਾ ਪਾਠ ਪੜ੍ਹਾਇਆ। Bhagat Namdev ji ਨੂੰ ਉੱਚ ਵਰਗ ਦੇ ਬਾਹਮਣਾਂ, ਪੁਜਾਰੀਆਂ ਅਤੇ ਹੁਕਮਰਾਨਾਂ ਦਾ ਵਿਰੋਧ ਸਹਿਣਾ ਪਿਆ। ਪਹਿਲੇ ਆਪ ਵੈਸ਼ਨਵੀ ਸਨ ਅਤੇ ਵਿਠੁਲ ਦੀ ਭਗਤੀ ਕਰਦੇ ਸਨ। ਬਾਅਦ ਵਿੱਚ ਆਪ ਨਿਰਗੁਣ ਬ੍ਰਹਮ ਦੇ ਉਪਾਸਕ ਬਣ ਗਏ। ਛੋਟੀ ਉਮਰ ਵਿੱਚ ਆਪ ਵਿਠੁਲ ਦਾ ਨਾਮ ਲੈ ਕੇ ਪ੍ਰਭੂ ਉਸਤਤ ਕਰਦੇ, ਗਾਉਂਦੇ ਅਤੇ ਨੱਚਦੇ ਸਨ। Bhagat Namdev ji ਦੀਆਂ ਪ੍ਰਭੂ ਭਗਤੀ ਨਾਲ ਜੁੜੀਆਂ ਕਈ ਕਥਾਵਾਂ ਪ੍ਰਚਲਿਤ ਹਨ, ਜਿਸ ਵਿੱਚ ਆਪ ਜੀ ਦੇ ਕਹਿਣ ਤੇ ਪ੍ਰਭੂ ਨੇ ਪ੍ਰਤੱਖ ਮੂਰਤੀ ਚੋਂ ਪ੍ਰਗਟ ਹੋ ਕੇ ਦੁੱਧ ਪੀਤਾ। ਦੁੱਧ ਪੀਓ ਗੋਬਿੰਦੇ ਰਾਏ, ਦੁੱਧ ਪੀਓ ਮੇਰੋ ਮਨ ਪਤੀਆਏ। ਜਦੋਂ ਪੰਡਿਤਾਂ ਨੇ ਆਪ ਜੀ ਨੂੰ ਨੀਵੀਂ ਜਾਤ ਦਾ ਹੋਣ ਕਰਕੇ ਨਾਗਰਾਜ ਮੰਦਿਰ ਦੇ ਅੰਦਰ ਪ੍ਰਵੇਸ਼ ਕਰਨ ਤੋਂ ਮਨਾ ਕਰ ਦਿੱਤਾ, ਤਾਂ ਆਪ ਜੀ ਮੰਦਿਰ ਦੇ ਪਿੱਛੇ ਪ੍ਰਭੂ ਚਿੰਤਨ ਦੇ ਵਿੱਚ ਬੈਠ ਗਏ। ਆਪ ਜੀ ਦੀ ਪ੍ਰੇਮਾ ਭਗਤੀ ਤੋਂ ਪ੍ਰਸੰਨ ਹੋ ਕੇ ਸ਼ੰਕਰ ਭਗਵਾਨ ਨੇ ਮੰਦਿਰ ਦਾ ਮੂੰਹ ਪਿਛਲੇ ਪਾਸੇ Bhagat Namdev ji ਵੱਲ ਮੋੜ ਦਿੱਤਾ। ਆਪ ਜੀ ਨੇ ਕਰਮ ਕਾਂਡਾਂ, ਪਖੰਡਾਂ, ਜਾਤ ਪਾਤ ਦਾ ਖੰਡਨ ਕਰਕੇ ਹਰ ਜ਼ਰਰੇ ਵਿੱਚ ਪ੍ਰਭੂ ਦੀ ਮੌਜੂਦਗੀ ਦੀ ਗੱਲ ਕੀਤੀ। ਸਭ ਗੋਬਿੰਦੈ ਸਭ ਗੋਬਿੰਦੈ ਗੋਬਿੰਦ ਬਿਨ ਨਹੀਂ ਕੋਈ। ਆਪ ਜੀ ਨੇ ਪਰਮਾਤਮਾ ਦੀ ਹੋਂਦ ਨੂੰ ਸਰਵ ਵਿਆਪਕ ਦੱਸਿਆ। ਈਬੇ ਬੀਠੁਲ ਓਬੇ ਬੀਠੁਲ, ਬੀਠੁਲ ਬਿਨ ਨਹੀਂ ਕੋਈ। ਆਪ ਜੀ ਨੇ ਜਾਤੀ ਪ੍ਰਥਾ ਨੂੰ ਨਕਾਰਿਆ ਅਤੇ ਮਨੁੱਖੀ ਏਕਤਾ ਅਤੇ ਬਰਾਬਰੀ ਉੱਤੇ ਬਲ ਦਿੱਤਾ। ਹਿੰਦੂ ਪੂਜੇ ਦੇਹੁਰਾ ਮੁਸਲਮਾਨ ਮਸੀਤ, ਨਾਮੇ ਸੇਈ ਸੇਵਿਆ ਨਾ ਦੇਹੁਰਾ ਨਾ ਮਸੀਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ Bhagat Namdev ji ਦੇ ਅਠਾਰਾਂ ਰਾਗਾਂ ਵਿੱਚ ਇਕਾਹਠ ਸ਼ਬਦ ਦਰਜ ਹਨ। ਆਪਣੀ ਜ਼ਿੰਦਗੀ ਦੇ ਅਖੀਰੀ ਅਠਾਰਾਂ ਸਾਲ ਆਪ ਜੀ ਨੇ ਪੰਜਾਬ ਦੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਵਿਖੇ ਪ੍ਰਭੂ ਭਗਤੀ ਅਤੇ ਤਪ ਕਰਦਿਆਂ ਬਤੀਤ ਕੀਤੇ। ਇੱਥੇ ਹੀ ਆਪ ਤੇਰਾਂ ਸੌ ਪੰਜਾਹ ਈਸਵੀ ਵਿੱਚ ਜੋਤੀ ਜੋਤ ਸਮਾਏ ਸਨ। ਇਸ ਜਗ੍ਹਾ ਅੱਜ ਬਹੁਤ ਹੀ ਆਲੀਸ਼ਾਨ ਨੌ ਮੰਜ਼ਿਲਾ ਗੁਰਦੁਆਰਾ ਤਪਿਆਣਾ ਸਾਹਿਬ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।